ਇਹ ਸਾਡਾ ਜਿਹੜਾ ਪੰਜਾਬ ਆੜ੍ਹਤੀ ਐਸੋਸੀਏਸ਼ਨ ਦਾ ਫੈਸਲਾ ਸੀ ਵੀ ਸਮੁੱਚੇ ਜਿਹੜੇ ਜਿੰਨੇ ਡਿਸਟ੍ਰਿਕਟ ਹੈੱਡਕੁਆਟਰਸ ਤੇ ਮਾਰਕੀਟ ਕਮੇਟੀਆਂ ਨੂੰ ਜਿਹੜੀ ਹੜਤਾਲ ਚੱਲ ਰਹੀ ਹੈ ਪੂਰੇ ਪੰਜਾਬ ਭਰ ਦੇ ਵਿੱਚ ਸਾਡੀਆਂ ਮੰਗਾਂ ਨੂੰ ਲੈ ਕੇ, ਉਹਦੇ ਸੰਬੰਧ 'ਚ ਅਸੀਂ ਸੈਕਟਰੀ ਪਟਿਆਲਾ ਨੂੰ ਇੱਥੇ ਇਹ ਮੈਮੋਰੈਂਡਮ ਦਿੱਤਾ।
ਅੱਜ ਅਸੀਂ ਦੋ ਦਿਨ ਪਹਿਲਾਂ ਸੈਕਟਰੀ ਫੂਡ ਤੇ ਮੰਤਰੀ ਜੀ ਨਾਲ ਮੀਟਿੰਗ ਕਰਕੇ ਆਏ ਸੀ। ਉਹਦੇ ਬਾਰੇ ਅਸੀਂ ਅੱਜ ਪਟਿਆਲਾ ਆੜ੍ਹਤੀ ਐਸੋਸੀਏਸ਼ਨ ਦੀ ਮੀਟਿੰਗ ਰੱਖੀ ਸੀ, ਜਿਹੜੀ ਕਿ ਅੱਜ ਤੋਂ ਹੜਤਾਲ 'ਤੇ ਜਾਣ ਦੀ ਸੀਗੀ। ਇਹਨਾਂ ਨੂੰ ਕਨਵੇ ਕਰਨਾ ਸੀ ਵੀ ਸਾਡੀ ਸਰਕਾਰ ਨੇ ਕੋਈ ਮੰਗ ਮੰਨੀ ਨਹੀਂ। ਜੇ ਉਹ ਮੰਨਣਗੇ ਤਾਂ ਅਸੀਂ ਅੱਗੇ ਇਹਦੇ ਬਾਰੇ ਸੋਚਾਂਗੇ। ਅੱਜ ਤੋਂ ਸਾਡੀ ਪੂਰਨ ਸਟ੍ਰਾਈਕ ਹੈ, ਉਹੀ ਅਸੀਂ ਅੱਜ ਮੈਮੋਰੰਡਮ ਇੱਥੇ ਸੈਕਟਰੀ ਸਾਹਿਬ ਨੂੰ ਦਿੱਤਾ।
ਮੰਡੀਆਂ ਦੇ ਵਿੱਚ ਥੋੜਾ ਜਿਹਾ ਫਿਰ ਹੋਚ ਪੋਚ ਨਹੀਂ ਹੋ ਜਾਏਗਾ? ਮੰਡੀਆਂ ਦੇ ਵਿੱਚ ਥੋੜਾ ਹੋਚ ਪੋਚ ਨਹੀਂ ਹੋ ਜੂ, ਕਿਉਂਕਿ ਇੱਥੇ ਆ
ਦੇਖੋ, ਗੱਲ ਇਹ ਹੈ ਜੀ, ਹੌਜ ਪੌਜ ਤਾਂ ਹੋਣਾ ਹੀ ਹੋਣਾ ਜੇ ਸਰਕਾਰ ਨਹੀਂ ਕੁਝ ਕਰੂਗੀ, ਕਿਉਂਕਿ ਇੱਕ ਮਹੀਨਾ ਪਹਿਲਾਂ ਸਾਡੀ ਪੰਜਾਬ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਦੱਸ ਦਿੱਤਾ ਗਿਆ ਸੀ ਨਾ ਕੋਈ ਸਪੇਸ ਹੈ, ਸ਼ੈਲਰ ਵਾਲਿਆਂ ਨੂੰ ਵੀ ਪ੍ਰੋਬਲਮ ਹੈ, ਜਗ੍ਹਾ ਕੋਈ ਨਹੀਂ ਹੈਗੀ ਮਾਲ ਲੱਗਣ ਨੂੰ। ਜੇ ਅਸੀਂ ਮਾਲ ਤੋਲ ਵੀ ਦਿੰਦੇ ਹਾਂ, ਸਾਡਾ ਮਾਲ ਚੱਕਿਆ ਨਹੀਂ ਜਾਣਾ। ਪਿੱਛੇ ਕਣਕ 'ਚ ਇਹਨਾਂ ਨੇ ਇੰਨੀ ਸ਼ਾਰਟੇਜ ਲੈ ਲਈ ਜਿੰਨੀ ਸਾਨੂੰ ਆੜ੍ਹਤ ਨਹੀਂ ਲੱਗੀ, ਇਹਦੇ 'ਚ ਤਾਂ ਅਸੀਂ ਜਮਾਂ ਹੀ ਨਹੀਂ ਬਚਣੇ। ਇਸ ਕਰਕੇ ਆਪਣੇ ਆਪਣੇ ਬਚਾਓ ਵਾਸਤੇ ਕੋਈ ਕਿਸੇ ਦੇ ਕਹਿਣ ਦੀ ਵੀ ਲੋੜ ਨਹੀਂ, ਹਰ ਬੰਦਾ ਆਪਣੇ ਬਚਾਓ ਵਾਸਤੇ ਖੜ੍ਹਾ ਅਤੇ ਹਰ ਬੰਦੇ ਨੂੰ ਅੱਗੇ ਟੋਆ ਨਜ਼ਰ ਆ ਰਿਹਾ।
ਦੇਵੀਦਿਆਲ ਜੀ, ਤੁਸੀਂ ਪਤਾ ਹੁੰਦਾ।
ਸਰਕਾਰ ਨੇ ਸਾਨੂੰ ਭਰੋਸਾ ਦਿੱਤਾ। ਅੱਜ ਵੀ ਸਾਡੇ ਜਿਹੜੇ ਵਿਜੇ ਕਾਲੜਾ ਜੀ ਪ੍ਰਧਾਨ ਜੀ ਨੂੰ ਸੀ ਐਮ ਸਾਹਿਬ ਨੂੰ ਮਿਲਣਗੇ। ਉਮੀਦ ਆ ਵੀ ਇਹ ਛੇਤੀ ਮਸਲਾ ਇਹ ਹੱਲ ਹੋ ਜਾਊਗਾ। ਜਦੋਂ ਮਸਲਾ ਹੱਲ ਹੋ ਜਾਊਗਾ, ਜਿਹੜੀ ਸਾਡੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਸ਼ੈਲਰਾਂ ਦੀ ਜਾਂ ਏਜੰਸੀਆਂ ਦੀ ਸਾਂਝ ਆ, ਉਹ ਬਰਕਰਾਰ ਹੋ ਜਾਊਗੀ। ਫਿਰ ਫਿਲਹਾਲ ਬਾਈਕਾਟ।
ਫਿਲਹਾਲ ਹੁਣ ਬਾਈਕਾਟ ਹੈ? ਠੀਕ।